ਆ ਪੁੱਤ, ਤੂੰ ਆਪਣਾ ਸੁਣਾ।
ਉਹ ਆਪਣੀ ਤੇ ਵਧੀਆ ਵਾ, ਤੇ ਤੁਸੀਂ ਬੜੀ ਚੰਗੀ ਕੀਤੀ ਆ।
ਹਾਏ ਹਾਏ ਪੁੱਤ, ਕੀ ਮਾੜੀ ਕਰਤੀ ਆ ਮੈਂ? ਕੀ ਗੱਲ ਹੋ ਗਈ ਆ?
ਤੁਸੀਂ ਕਹਿ ਕੇ ਮਤਲਬ ਕਿ ਤੁਸੀਂ ਕਿਹਾ ਕਿ ਸ਼ਾਮਾਂ ਨੂੰ ਮੈਂ ਆ ਜਾਣਾ ਵਾ, ਤੇ ਹੁਣ ਤੁਸੀਂ ਇੰਨੇ ਦਿਨ ਲਾਉਣ ਡੇ, ਤੁਹਾਡਾ ਕੀ ਮਤਲਬ ਕੋਈ ਸਟੈਂਡ ਹੈਗਾ ਵਾ?
ਮੇਰੀ ਗੱਲ ਸੁਣ ਪੁੱਤ, ਉਹ ਤੇਰੀ ਨਾਨੀ ਨਹੀਂ ਸੀ ਠੀਕ ਤੇ ਉਹਨੇ ਮੈਨੂੰ ਨਾ ਰੱਖ ਲਿਆ।
ਵੇਖ ਲਾ, ਮੁੰਡਾ ਫੋਨ ਕਰਨ ਡਿਆ ਵਾ ਵੀ ਮੰਮੀ ਪਰਸੋਂ ਦੀ ਗਈ ਆ ਤੇ ਘਰ ਆ ਜਾ, ਰੋਟੀ ਪਾਣੀ ਤੋਂ ਬੜੇ ਤੰਗ ਵਾਂ। ਗੱਲ ਤੇ ਸਹੀ ਆ ਵੀ ਆਂਢ ਗੁਆਂਢ ਰੋਟੀ ਪਕਾ ਕੇ ਰੋਜ਼ ਦਿੰਦਾ ਵਾ, ਪਰ ਵੇਖ ਲਾ ਜਦੋਂ ਪੇਕੇ ਆਉਣਾ ਵਾ ਨਾ, ਪਸੱਕਾ ਮਾਰ ਕੇ ਹੀ ਬਹਿ ਜਾਣਾ ਵਾ, ਜਾਣ ਦਾ ਨਾਂ ਹੀ ਨਹੀਂ ਲੈਣਾ।
ਠੇਕੇਦਾਰ ਦੇ ਪੈਸੇ ਦੇਣ ਵਾਲੇ ਸੀ।
ਅੱਛਾ।
ਉਹ ਵੇਖਣ ਡਿਆ ਵਾ, 20,000 ਵਾ, 10,000 ਵਾ।
ਚਲ ਕੋਈ ਗੱਲ ਨਹੀਂ, ਆ ਹੁਣ ਕਣਕ ਦੇ ਆਏ ਆ ਨਾ, ਥੋੜੇ ਬਹੁਤੇ ਲਾ ਦੋ। ਚੱਲ ਕੋ ਹੁਣ ਲੱਥਣਗੇ, ਕੋ ਝੋਨੇ ਲਾ ਦਾਂਗੇ। ਮੇਰੀ ਗੱਲ ਸੁਣੋ, ਭੈਣ ਤੁਹਾਡੀ ਨੂੰ ਫੋਨ ਆਉਣ ਡਿਆ ਸੀ ਮੁੰਡੇ ਦਾ।
ਅੱਛਾ, ਕੀ ਕਹਿੰਦੇ ਆ?
ਉਹ ਕਹਿਣ ਡਿਆ ਹੋਣਾ ਵੀ ਆ ਜਾ, ਤੁਸੀਂ ਵੀ ਸਿਆਣੇ ਜੇ ਤੀਜਾ।